ਲੋੜ ਨਾਲੋਂ ਵੱਧ ਬਰਸਾਤ ਦੇ ਕਾਰਨ ਪੰਜਾਬ ਦੇ ਹਾਲਾਤਾਂ ਤੋਂ ਅਸੀਂ ਸਭ ਜਾਣੂ ਹੀ ਹਾਂ, ਕਿਸ ਤਰ੍ਹਾਂ ਬਰਸਾਤੀ ਪਾਣੀ ਨੇ ਤਬਾਹੀ ਮਚਾਈ ਹੋਈ ਹੈ, ਜਿਸ ਦੇ ਦੌਰਾਨ ਪਿੰਡਾਂ ਦੇ ਪਿੰਡ ਤਬਾਹ ਹੋ ਰਹੇ ਹਨ, ਜਿਸ ਦੇ ਦੌਰਾਨ ਇਨਸਾਨੀ ਅਤੇ ਪਸ਼ੂਆਂ ਅਤੇ ਫਸਲਾਂ ਦਾ ਵੀ ਹੋਇਆ ਨੁਕਸਾਨ ਲਗਾਤਾਰ ਸਾਹਮਣੇ ਆ ਰਿਹਾ ਹੈ। ਪੰਜਾਬ ਦੇ ਦਰਿਆਵਾਂ ਦੇ ਨਾਲ ਲੱਗਦੇ ਏਰੀਏ ਅਜੇ ਵੀ ਪਾਣੀ ਦੀ ਲਪੇਟ ਦੇ ਵਿੱਚ ਹਨ, ਜਿਸ ਦੇ ਦੌਰਾਨ ਲਗਾਤਾਰ ਹੀ ਪੰਜਾਬ ਦੇ ਹਰ ਵਰਗ ਦੇ ਪੰਜਾਬੀ ਪੀੜਤਾਂ ਨੂੰ ਮਦਦ ਦੇਣ ਦੇ ਲਈ ਅੱਗੇ ਆ ਰਹੇ ਹਨ। ਉਸੇ ਹੀ ਲੜੀ ਦੇ ਤਹਿਤ ਕਿਸਾਨ ਯੂਨੀਅਨ ਏਕਤਾ ਫਤਿਹ ਵੀ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਅੱਗੇ ਆ ਰਹੀ ਹੈ। ਬੀਤੇ ਦਿਨੀ ਕਿਸਾਨ ਯੂਨੀਅਨ ਏਕਤਾ ਫਤਿਹ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਕੀਤੀ ਗਈ ਸੀ ਅਤੇ ਅੱਜ ਫਿਰ ਪਿੰਡ ਢੀਮਾਂ ਵਾਲੀ ਦੀ ਸੰਗਤ ਦੇ ਸਹਿਯੋਗ ਦੇ ਨਾਲ ਹਰੀਕੇ ਪੱਤਨ ਦੇ ਲਈ ਮਿੱਟੀ ਦੇ ਭਰੇ ਟਰਾਲੇ ਰਵਾਨਾ ਕੀਤੇ ਗਏ। ਗੱਲਬਾਤ ਕਰਦਿਆਂ ਆਗੂਆਂ ਨੇ ਕਿਹਾ ਕਿ ਵੱਖ-ਵੱਖ ਪਾਰਟੀਆਂ ਵੱਲੋਂ ਸਿਆਸਤ ਕੀਤੀ ਜਾ ਰਹੀ ਹੈ ਅਤੇ ਫੋਟੋਆਂ ਖਿਚਵਾ ਸੋਸ਼ਲ ਮੀਡੀਆ ਤੇ ਵਾਇਰਲ ਕੀਤੀਆਂ ਜਾ ਰਹੀਆਂ ਹਨ ਅਤੇ ਦੂਜੇ ਪਾਸੇ ਸਰਕਾਰਾਂ ਵੱਲੋਂ ਵੱਖ-ਵੱਖ ਬਿਆਨਬਾਜ਼ੀਆਂ ਕੀਤੀਆਂ ਜਾ ਰਹੀਆਂ ਹਨ, ਪਰੰਤੂ ਜੋ ਪੰਜਾਬੀ ਨੌਜਵਾਨ ਪੀੜਤਾਂ ਦੀ ਮਦਦ ਕਰਦੇ ਹਨ, ਉਹਨਾਂ ਨੂੰ ਕਦੇ ਕਿਸੇ ਵੱਲੋਂ ਹੌਸਲਾ ਅਫਜ਼ਾਈ ਨਹੀਂ ਕੀਤੀ ਗਈ। ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਕਿ ਸਥਿਤੀ ਬਣੀ ਹੋਈ ਆ ਹਰੀਕੇ ਪੱਤਨ ਵਾਲੀ ਸਾਈਡ, ਸੋ ਅੱਜ ਪਿੰਡ ਢੀਮਾਂ ਵਾਲੀ ਦੀ ਸੰਗਤ ਆ ਜਿਹੜੀ, ਸੰਗਤ ਵੱਲੋਂ ਸਮੂਹ ਤੌਰ ਤੇ ਪਿੰਡ ਢੀਮਾਂ ਵਾਲੀ ਦੀ ਸੰਗਤ ਵੱਲੋਂ ਪਹਿਲਾਂ ਵੀ ਜਿਹੜਾ ਉਹ ਸੇਵਾ ਭੇਜੀ ਗਈ ਸੀਗੀ ਮਰੜ ਪਿੰਡ, ਉੱਥੇ ਜਿਹੜਾ ਗੱਟੇ ਭੇਜੇ ਗਏ ਸੀਗੇ, ਖਾਲੀ ਗੱਟੇ ਭੇਜੇ ਗਏ ਸੀਗੇ ਤੇ ਉੱਥੇ ਮਿੱਟੀ ਦੀ ਸੇਵਾ ਵੀ ਕਰਕੇ ਆਏ ਸੀਗੇ। ਤੇ ਅੱਜ ਫੇਰ ਜਿਹੜੇ ਆ ਵੱਡੇ ਰੂਪ ਦੇ ਵਿੱਚ ਟਰਾਲੇ ਆ ਜਿਹੜੇ ਉਹ ਮਿੱਟੀ ਦੀ ਸੇਵਾ ਲੈ ਕੇ ਜਾ ਰਹੀ ਆ ਹਰੀਕੇ ਪੱਤਨ ਵੱਲ ਨੂੰ ਹੈਡ ਤੇ। ਸੋ ਪਰਮਾਤਮਾ ਖਾਸ ਕਰਕੇ ਤਾਰੀਫ ਕਿਹਨਾਂ ਦੀ ਕਰਨੀ ਬਣਦੀ ਆ ਇਸ ਟਾਈਮ, ਜਿਸ ਟਾਈਮ ਮਾਹੌਲ ਚੱਲ ਰਿਹਾ, ਤਾਰੀਫ ਇਹਨਾਂ ਨੌਜਵਾਨਾਂ ਦੀ ਕਰਨੀ ਬਣਦੀ ਆ, ਇਹਨਾਂ ਸੂਝਵਾਨ ਬੰਦਿਆਂ ਦੀ ਕਰਨੀ ਬਣਦੀ ਆ, ਪਿੰਡ ਦਿਆਂ ਦੀ, ਮੋਹਤਵਾਰ ਬੰਦਿਆਂ ਦੀ ਕਰਨੀ ਬਣਦੀ ਆ। ਕਿਉਂ? ਕਿਉਂਕਿ ਇਹ ਫੋਟੋ ਨਹੀਂ ਖਿਚਵਾਉਂਦੇ, ਇਹ ਵੀਡੀਓ ਨਹੀਂ ਬਣਵਾਉਂਦੇ, ਇਹ ਗਰਾਊਂਡ ਲੈਵਲ ਤੇ ਜਾ ਕੇ ਸੇਵਾ ਕਰਦੇ ਆ।
ਸਾਡੇ ਵਰਗੇ ਆਪਾਂ ਕਹਿ ਲਈਏ ਕਿ ਸਾਡੇ ਵਰਗੇ ਤਾਂ ਜਾ ਕੇ ਚਲੋ ਬੁਲਾਰੇ ਬਣ ਜਾਂਦੇ ਆ ਉੱਥੇ, ਆਪਾਂ ਸਰਕਾਰ ਦੇ ਖਿਲਾਫ ਬੋਲਦੇ ਆ, ਪਰ ਜਿਹੜਾ ਸਹੀ ਸੇਵਾ ਉਹ ਇਹਨਾਂ ਦੀ ਆ। ਪਿੰਡ ਲੈਵਲ ਤੇ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਕਿ ਪਿੰਡ ਲੈਵਲ ਤੇ ਹਰੇਕ ਪੰਚਾਇਤ ਤੌਰ ਹਰੇਕ ਪੰਚਾਇਤ ਜਿਹੜੀ ਆ ਇਹਨਾਂ ਨੌਜਵਾਨਾਂ ਦੀ ਸ਼ਲਾਘਾ ਕਰੇ, ਇਹਨਾਂ ਨੌਜਵਾਨਾਂ ਨੂੰ ਸਨਮਾਨਿਤ ਕੀਤਾ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ ਹਰ ਪਿੰਡ ਦੇ ਵਿੱਚ, ਕਿਉਂਕਿ ਪੰਜਾਬ ਹੀ ਪੰਜਾਬ ਨਾਲ ਖੜਾ, ਹੋਰ ਕੋਈ ਵੀ ਨਹੀਂ ਖੜਾ। ਲੋਕਾਂ ਨੂੰ ਇਹ ਵਹਿਮ ਸੀਗਾ, ਉਹਨਾਂ ਨੂੰ ਆਏ ਸੀ ਕਿ ਦਿੱਲੀ ਧਰਨਾ ਇਹਨਾਂ ਨੇ ਲਾ ਲਿਆ, ਦਿੱਲੀ ਧਰਨਾ ਚਲਾ ਲਿਆ, ਬਾਹਰਲਿਆਂ ਦੀ ਸੇਵਾ ਆ ਗਈ, ਪਰ ਜਦੋਂ ਇਹਨਾਂ ਤੇ ਮਾੜਾ ਸਮਾਂ ਆਊਗਾ ਉਦੋਂ ਕੀ ਕਰਨਗੇ? ਪਰ ਫਿਰ ਵੀ ਅੱਜ ਦੇਖੋ ਮੂੰਹ ਤੋੜਵਾਂ ਜਵਾਬ ਦਿੱਤਾ ਸਰਕਾਰ ਨੂੰ ਪੰਜਾਬ ਦੇ ਨੌਜਵਾਨਾਂ ਨੇ, ਪੰਜਾਬ ਦੀ ਸੰਗਤ ਨੇ ਕਿ ਅਸੀਂ ਸਾਨੂੰ ਸਰਕਾਰ ਦੀ ਲੋੜ ਨਹੀਂ, ਸਾਨੂੰ ਸਰਕਾਰ ਦੇ ਦਿੱਤੇ ਹੋਏ ਫੰਡ ਦੀ ਲੋੜ ਨਹੀਂ, ਮੁਆਵਜ਼ੇ ਦੀ ਲੋੜ ਨਹੀਂ, ਅਸੀਂ ਫੇਰ ਵੀ ਚੜ੍ਹਦੀ ਕਲਾ ਦੇ ਵਿੱਚ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਚੜ੍ਹਦੀ ਕਲਾ ਦਾ ਸੰਦੇਸ਼ ਆ ਜਿਹੜੇ ਨੌਜਵਾਨ ਇਹ ਦੇਣਗੇ ਦੇਣਗੇ।
ਸ਼ਰਨ ਜੀ, ਜੇ ਗੱਲ ਕਰੀਏ ਤਾਂ ਉੱਥੇ ਦੇ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ ਹੁਣ?
ਦੇਖੋ ਹਾਲਾਤ ਬਹੁਤ ਮਾੜੇ ਆ, ਤੁਸੀਂ ਕਾਫੀ ਵੀਡੀਓਆਂ ਦੇਖੀਆਂ ਹੋਣੀਆਂ, ਕਾਫੀ ਜਿਹੜੀਆਂ ਡੈਥ ਵੀ ਹੋ ਚੁੱਕੀਆਂ, ਕਾਫੀ ਘਰਾਂ ਦੇ ਤਰੇੜਾਂ ਆ ਚੁੱਕੀਆਂ, ਕਾਫੀ ਘਰ ਡਿੱਗ ਚੁੱਕੇ ਆ। ਸਿਸਟਮ ਦੇਖੋ, ਸਿਸਟਮ ਕੀ ਆ ਕਿ ਹੁਣ ਜਦੋਂ ਪਾਣੀ ਦਾ ਲੈਵਲ ਡਾਊਨ ਹੋ ਗਿਆ, ਉਸ ਤੋਂ ਬਾਅਦ ਉਦੋਂ ਵੀ ਵੱਡਾ ਨੁਕਸਾਨ ਹੋਣਾ, ਕਿਉਂਕਿ ਤਰੇੜਾਂ ਆਉਣੀਆਂ, ਘਰ ਡਿੱਗਣੇ ਆ, ਬਹੁਤ ਕੁਝ ਹੋਣਾ, ਬਹੁਤ ਨੁਕਸਾਨ ਹੋਣਾ। ਜਿਹੜਾ ਰਾਸ਼ਨ ਆ ਸੁੱਕਾ, ਉਹ ਹਜੇ ਪਹਿਲਾਂ ਵੀ ਸਾਰਿਆਂ ਨੂੰ ਰੋਕਿਆ ਸੀ, ਹਜੇ ਵੀ ਅਸੀਂ ਰੋਕ ਰਹੇ ਹਾਂ ਕਿ ਸੁੱਕਾ ਰਾਸ਼ਨ ਨਾ ਲੈ ਕੇ ਜਾਓ, ਕਿਉਂਕਿ ਜਿਨ੍ਹਾਂ ਨੂੰ ਲੋੜ ਨਹੀਂ ਉਹ ਧੱਕੇ ਨਾਲ ਹੀ ਲਈ ਜਾਂਦੇ ਆ। ਇਹ ਨਹੀਂ ਪਤਾ ਉਹ ਸਰਕਾਰਾਂ ਦੇ ਭਾਏ ਹੋਏ ਆ, ਇਹ ਨਹੀਂ ਪਤਾ ਉਹ ਲੋਕਲ ਲੈਵਲ ਤੇ ਬੈਠੇ ਹੋਏ ਆ ਕਿ ਧੱਕੇ ਨਾਲ ਹੀ। ਕੱਲ ਕੱਲ ਪਰਸੋਂ ਫੇਰ ਫਿਰੋਜ਼ਪੁਰ ਨੌਜਵਾਨ ਗਏ ਸੀ, ਉੱਥੇ ਵੀ ਜਿਹੜਾ ਉਹ ਧੱਕਾ ਮੁੱਕੀ ਹੋਈ ਆ, ਕੁੱਟਮਾਰ ਹੋਈ ਆ। ਫਿਰ ਉਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਫਿਰ ਉਹ ਸਭ ਤੋਂ ਵੱਡੀ ਗੱਲ ਉਹ ਬੁੜੀਆਂ ਨੂੰ ਅੱਗੇ ਕਰ ਦਿੰਦੇ ਆ, ਬੁੜੀਆਂ ਟਰਾਲੀ ਤੇ ਚੜ੍ਹਦੀਆਂ ਮਗਰ। ਪਰ ਇਸ ਮਾਹੌਲ ਦੇ ਵਿੱਚ ਆਪਾਂ ਨੂੰ ਇਹ ਕਹਿਣਾ ਚਾਹੀਦਾ ਕਿ ਇੱਕ ਤਾਂ ਵੀਆਈਪੀ ਟਰੀਟਮੈਂਟ ਜਿਹੜੀ ਦਿੱਤੀ ਜਾ ਰਹੀ ਹੈ ਕਿਸ਼ਤੀਆਂ ਦੇ ਵਿੱਚ ਲੀਡਰਾਂ ਨੂੰ ਤੇ ਹੋਰ ਵੀ ਜਿੰਨੇ ਬੰਦੇ ਹੈਗੇ ਆ, ਕਿਉਂਕਿ ਅੱਠ ਜਾਣੇ ਹੁੰਦੇ ਆ ਕਿਸ਼ਤੀ ਤੇ ਤੇ ਇੱਕ ਜਾਣਾ ਹੁੰਦਾ ਜਾਣ ਵਾਲਾ, ਤੇ ਇਹ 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 ਕੋਈ ਚੰਗੀ ਗੱਲ ਨਹੀਂ ਹੈਗੀ। ਰਾਸ਼ਨ ਉਹ ਤੇ ਕੀ ਲੈ ਕੇ ਜਾਣਾ ਜਦੋਂ ਅੱਠ ਜਾਣੇ ਪਹਿਲਾਂ ਹੀ ਕਿਸ਼ਤੀ ਤੇ ਬੈਠੇ? ਕੀ ਤੁਸੀਂ ਇੱਕ ਗੱਟਾ ਰਾਸ਼ਨ ਦਾ ਨਹੀਂ ਲਿਜਾ ਸਕਦੇ? ਚਾਰ ਬੋਤਲਾਂ ਲਿਜਾ ਕੇ ਤੁਸੀਂ ਲੋਕਾਂ ਦਾ ਕਿਉਂ ਜਲੂਸ ਕੱਢੀ ਜਾਂਦੇ ਆ? ਜਿਹੜੇ ਵਾਕਈ ਅਸਲ ਹੱਕਦਾਰ ਆ, ਜਿਨ੍ਹਾਂ ਨੂੰ ਚਾਹੀਦੀ ਆ ਸੇਵਾ, ਉਹ ਕਦੇ ਵੀ ਟਰਾਲੀਆਂ ਦੇ ਪਿੱਛੇ ਨਹੀਂ ਭੱਜਦੇ, ਉਹ ਕਦੇ ਵੀ ਲਾਈਨ 'ਚ ਨਹੀਂ ਲੱਗਦੇ। ਇੰਨਾ ਕੁ ਉਹਨਾਂ ਦਾ ਰੁਤਬਾ ਹੈਗਾ, ਉਹ ਇਹ ਗੱਲ ਕਹਿੰਦੇ ਆ ਕਿ ਨਹੀਂ, ਤੁਸੀਂ ਚਾਹ ਪਾਣੀ ਛਕਣਾ ਛਕੋ, ਸਾਡੇ ਕੋਲ ਜਿੰਨਾ ਕੁ ਸਮਾਨ ਹੈਗਾ ਸਾਨੂੰ ਬਹੁਤ ਆ। ਪਰ ਫੇਰ ਵੀ ਜਿਹੜੀ ਆ ਪੰਜਾਬ ਦੀ ਸੰਗਤ ਆ ਉਹ ਪਹੁੰਚੀ ਆ। ਧੰਨਵਾਦ ਆ ਪੰਜਾਬ ਦੀ ਸੰਗਤ ਦਾ, ਪੰਜਾਬ ਦੇ ਨੌਜਵਾਨਾਂ ਦਾ। ਸਰਕਾਰ ਨੂੰ ਵੀ ਬੇਨਤੀ ਆ ਕਿ ਬੇਵਕੂਫ ਨਾ ਬਣਾਇਆ ਕਰੋ, ਡੈਮ ਪਹਿਲਾਂ ਖਾਲੀ ਕਰ ਦਿੰਦੇ ਥੋੜਾ ਥੋੜਾ ਤੇ ਅੱਜ ਆਹ ਹਾਲਾਤ ਆ ਜਿਹੜੇ ਉਹ ਪੰਜਾਬ ਦੇ ਨਾ ਬਣਦੇ। ਪਰ ਚਲੋ ਜਦੋਂ ਪੰਜਾਬ ਨੂੰ ਹੀ ਤੁਸੀਂ ਸੋਚ ਹੀ ਰੱਖਿਆ ਕਿ ਆਪਣਾ ਡੋਬਣਾ ਹੀ ਪੰਜਾਬ ਨੂੰ, ਆਪਾਂ ਮਾਰਨਾ ਹੀ ਪੰਜਾਬ ਨੂੰ ਆ। ਪੰਜਾਬ ਚੁਰਾਸੀ 'ਚ ਨਹੀਂ ਮਰਿਆ, ਪੰਜਾਬ ਅਠਾਸੀ 'ਚ ਨਹੀਂ ਮਰਿਆ, ਪੰਜਾਬ ਉਦੋਂ ਬਾਅਦ ਨਹੀਂ ਮਰਿਆ, ਪੰਜਾਬ ਹੁਣ ਵੀ ਨਹੀਂ ਮਰਦਾ, ਪੰਜਾਬ ਆਉਣ ਵਾਲੇ ਸਮੇਂ 'ਚ ਵੀ ਚੜ੍ਹਦੀ ਕਲਾ ਦਾ ਸੰਦੇਸ਼ ਹੀ ਦੇਊ।
ਸ਼ਰਨ ਜੀ, ਇੱਕ ਦੇਖਣ ਦੇ ਵਿੱਚ ਆ ਰਿਹਾ ਸਿਆਸੀ ਪਾਰਟੀਆਂ ਰੋਟੀਆਂ ਸੇਕਦੀਆਂ ਨਜ਼ਰ ਆ ਰਹੀਆਂ ਨੇ।
ਦੇਖੋ ਸਿਆਸਤ
ਭਗਵੰਤ ਮਾਨ ਵੀ ਇੱਥੇ ਆਏ ਸੀਗੇ, ਅੱਜ ਦੇ ਦਿਨ ਦੇ ਜਿਹੜੇ ਹੈਗੇ ਆ ਪੀਐਮ ਮੋਦੀ ਵੀ ਇੱਥੇ ਆ ਰਹੇ ਆ, ਕੀ ਲੱਗਦਾ ਤੁਹਾਨੂੰ ਇਹ?
ਦੇਖੋ, ਮੈਂ ਤਾਂ ਇੱਕੋ ਹੀ ਗੱਲ ਕਹਿਣਾ, ਪੀਐਮ ਮੋਦੀ ਨੇ ਤਾਂ ਜੋ ਪੰਜਾਬ ਲਈ ਕੀਤਾ, ਪੰਜਾਬ ਦੇ ਖਿਲਾਫ ਕੀਤਾ, ਉਹ ਸਭ ਨੂੰ ਪਤਾ। ਤੇ ਜਿਹੜੀ ਭਗਵੰਤ ਮਾਨ ਦੀ ਗੱਲ ਕਰਦੇ ਆ, ਭਗਵੰਤ ਮਾਨ ਨੇ ਦੋ ਫੁਲਕੇ ਹੱਥ ਤੇ ਰੱਖ ਕੇ ਦੋ ਬੁਰਕੀਆਂ ਖਾਧੀਆਂ ਤੇ ਦੋ ਫੁਲਕੇ ਵਾਪਸ ਦੇ ਦਿੱਤੇ। ਪਹਿਲੀ ਗੱਲ ਤਾਂ ਉਹਨੇ ਨਰਾਦਰ ਕੀਤਾ, ਪ੍ਰਸ਼ਾਦੇ ਦਾ ਹੀ ਨਰਾਦਰ ਕੀਤਾ। ਫਿਰ ਪੰਜਾਹ ਜਾਣੇ ਕੋਲੇ ਖੜਿਆ, ਪੰਜਾਹ ਜਾਣਿਆਂ ਤੋਂ ਇਕੱਲੇ ਭਗਵੰਤ ਮਾਨ ਨੂੰ ਭੁੱਖ ਲੱਗੀ, ਉਹ ਵੀ ਦੋ ਬੁਰਕੀਆਂ। ਠੀਕ ਆ, ਹੁਣ ਉਹਨਾਂ ਨੇ ਮੁਆਵਜ਼ੇ ਦਾ ਐਲਾਨ ਕੀਤਾ। ਮੈਨੂੰ ਆਏਂ ਆ ਵੀ ਇਹ ਕਿਤੇ ਐਲਾਨ ਹੀ ਨਾ ਰਹਿ ਜੇ, ਵੀ ਮੁਆਵਜ਼ਾ ਜਿਹੜਾ ਉਹ ਮਿਲੇ ਹੀ ਨਾ, ਜਾਂ ਜਿਹੜੇ ਲੋਕਲ ਲੈਵਲ ਤੇ ਇਹਨਾਂ ਦੇ ਕਰਿੰਦੇ ਬੈਠੇ ਹੋਏ ਆ ਉਹ ਆਪਦੇ ਬੰਦਿਆਂ ਨੂੰ ਹੀ ਦਵਾ ਦੇਣ ਜਿਨ੍ਹਾਂ ਨੂੰ ਲੋੜ ਹੀ ਨਹੀਂ ਸੀ। ਐਂ ਨਾ ਹੋ ਜੇ ਕਿਤੇ। ਇਹ ਇਹ ਰੁਤਬਾ ਲੀਡਰਾਂ ਨੇ ਕੀ, ਲੀਡਰ ਕੀ ਕਰ ਰਹੇ ਆ ਹੁਣ? ਭਗਵੰਤ ਮਾਨ ਦੀ ਸਰਕਾਰ ਆਮ ਆਦਮੀ ਪਾਰਟੀ ਦੀ, ਦੂਜੇ ਲੀਡਰ ਕੀ ਕਰ ਰਹੇ ਆ? ਉਹਨਾਂ ਨੇ ਉੱਥੇ ਜਾ ਕੇ ਸੇਵਾ ਨਹੀਂ ਦੇਣੀ ਹੁੰਦੀ, ਉਹਨਾਂ ਨੇ ਉੱਥੇ ਜਾ ਕੇ ਆਮ ਆਦਮੀ ਪਾਰਟੀ ਨੂੰ ਭੰਡਣਾ। ਇਹ ਇਹ ਹਾਲਾਤ ਆ ਉੱਥੇ, ਇੱਕ ਦੂਜੇ ਨੂੰ ਭੰਡਣ ਤੇ ਲੱਗੇ ਹੋਏ ਆ, ਸੇਵਾ ਕਰਨ ਤੇ ਘੱਟ ਲੱਗੇ ਹੋਏ ਆ। ਮੈਂ ਤਾਂ ਇਹੀ ਕਹਿਣਾ ਕਿ ਗਰਾਊਂਡ ਲੈਵਲ ਤੇ ਸੇਵਾ ਕਰੋ, ਪੰਜਾਬ ਨਾਲ ਖੜੋ। ਜੇ ਲੀਡਰ ਲੋਕ ਪੰਜਾਬ ਨਾਲ ਨਾ ਵੀ ਖੜਨਗੇ ਤਾਂ ਕੋਈ ਵੱਡੀ ਗੱਲ ਨਹੀਂ, ਪੰਜਾਬ ਦੀ ਸੰਗਤ ਖੜੀ ਆ। ਆਪਾਂ ਟੈਕਸ ਦੇ ਕੇ, ਇੰਨਾ ਟੈਕਸ ਦੇ ਕੇ ਵੀ ਫਿਰ ਵੀ ਇਹ ਆਪਾਂ ਨੂੰ ਕਹਿ ਰਹੇ ਆ ਕਿ ਤੁਸੀਂ ਸਾਨੂੰ ਪੈਸੇ ਦਿਓ। ਫਿਰ ਵੀ ਇਹ ਅਹਿਸਾਨ ਕਰ ਰਹੇ ਆ, ਆਪਣੇ ਪੈਸੇ ਤੋਂ, ਆਪਣੇ ਟੈਕਸ ਤੋਂ ਤਨਖਾਹਾਂ ਲੈ ਕੇ ਕਹਿੰਦੇ ਅਸੀਂ ਲੱਖ ਲੱਖ ਰੁਪਈਆ ਦਾਨ ਕੀਤਾ। ਇਹ ਕੋਈ ਅਹਿਸਾਨ ਆ? ਜੇ ਲੱਖ ਰੁਪਈਆ ਇਹ ਨਾ ਦਿੰਦੇ, ਜੇ ਪ੍ਰਸ਼ਾਸਨ ਕੁਛ ਨਾ ਕਰਦਾ ਮਾੜਾ ਮੋਟਾ, ਜੇ ਮੁਆਵਜ਼ਾ ਇਹ ਨਾ ਦਿੰਦੇ, ਫਿਰ ਕਿਹੜਾ ਲੋਕ ਭੁੱਖੇ ਮਰ ਜਾਣੇ ਸੀ? ਪੰਜਾਬ ਦੀ ਸੰਗਤ ਖੜੀ ਆ, ਪਿੰਡ ਢੀਮਾਂ ਵਾਲੀ ਦੇ ਨੌਜਵਾਨ ਖੜੇ ਆ, ਮਤਲਬ ਸੂਝਵਾਨ ਆਗੂ ਖੜੇ ਆ, ਤੇ ਫਿਰ ਕਿਵੇਂ ਮਤਲਬ ਪੰਜਾਬ ਨਹੀਂ ਡੁੱਬਦਾ, ਪੰਜਾਬ ਨਹੀਂ ਮਰਦਾ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ।
ਸ਼ਰਨ ਜੀ, ਇੱਕ ਸਰਕਾਰ ਵੱਲੋਂ ਜਿਹੜੇ ਹੈਗਾ ਜਿਨ੍ਹਾਂ ਖੇਤਾਂ ਦੇ ਵਿੱਚ ਰੇਤਾ ਆ ਚੁੱਕਾ ਹੈਗਾ, ਇੱਕ ਐਕਟ ਜਾਰੀ ਕੀਤਾ ਹੈਗਾ, ਕੀ ਕਹਿਣਾ ਚਾਹੋਗੇ ਉਹਦੇ ਵਿੱਚ?
ਦੇਖੋ, ਮੈਂ ਤਾਂ ਕਹੂੰਗਾ ਕਿ ਇਹ ਇੱਕ ਬਹੁਤ ਹੀ ਸੋਚੀ ਸਮਝੀ ਸਾਜ਼ਿਸ਼ ਆ। ਸਾਜ਼ਿਸ਼ ਕਿਵੇਂ ਹੋ ਗਈ ਕਿ ਉਹਨਾਂ ਨੂੰ ਪਤਾ ਕਿ ਜਿਹੜਾ ਰੇਤਲੇ ਵਾਹਣ ਆ ਉਹ ਤਕਰੀਬਨ ਤਕਰੀਬਨ ਸਰਕਾਰੀ ਆ। ਉਹਨਾਂ ਨੂੰ ਪਤਾ ਕਿ ਲੋਕ ਉੱਥੇ ਕਾਫੀ ਸਮੇਂ ਤੋਂ ਵਾਹ ਰਹੇ ਆ ਚੀਜ਼ਾਂ। ਉਹ ਜਦੋਂ ਵਾਹ ਰਹੇ ਆ, ਉਹਨਾਂ ਨੂੰ ਪਤਾ ਵੀ ਇਹ ਇਹਨਾਂ ਦੇ ਨਾਂ ਹੈ ਨਹੀਂ, ਉਹ ਕੱਢ ਨਹੀਂ ਸਕਦੇ ਰੇਤਾ, ਠੀਕ ਹੈ। ਤੇ ਜਿਹੜੇ ਪਰਸਨਲ ਆ ਉਹਨਾਂ ਚੋਂ ਵੇਖ ਲਿਓ, ਇਹਨਾਂ ਨੇ ਕੱਢਣ ਫਿਰ ਵੀ ਨਹੀਂ ਦੇਣੀ। ਇਹ ਤਾਂ ਇੱਕ ਇਹਨਾਂ ਨੇ ਉਡਾਤੀ, ਅਫਵਾਹ ਉਡਾਤੀ ਕਿ ਹਾਂ ਜੀ ਜਿਸਕਾ ਖੇਤ ਉਸਕਾ ਰੇਤਾ। ਇਹ ਹੋ ਨਹੀਂ ਸਕਦਾ, ਨਾ ਇਹ ਅੱਜ ਹੋਵੇ ਨਾ ਇਹ ਕੱਲ੍ਹ ਹੋਵੇ, ਕਿਉਂਕਿ ਮਾਈਨਿੰਗ ਦੇ ਵਿੱਚੋਂ ਇਹਨਾਂ ਨੂੰ ਮੋਟਾ ਪੈਸਾ ਆਉਂਦਾ ਤੇ ਪੈਸਾ ਇਹ ਛੱਡ ਦੇਣ, ਇਹ ਕਦੇ ਵੀ ਨਹੀਂ ਹੋ ਸਕਦਾ ਵੀ ਇਹ ਪੈਸਾ ਛੱਡ ਦੇਣ। ਪੈਸਾ ਤਾਂ ਇਹ ਐਂ ਜਿਹੜਾ ਲੈਣਗੇ।
ਕੀ ਨਾਮ ਹੈ ਜੀ ਤੁਹਾਡਾ? ਅੱਜ ਭਾਰੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਰੀ ਸੰਗਤ ਜਿਹੜੀ ਪਿੰਡ ਢੀਮਾਂ ਵਾਲੀ ਤੋਂ, ਮੇਰਾ ਨਾਮ ਸਵਰਨ ਸਿੰਘ ਹੈ। ਸਾਰੇ ਨਗਰ ਦੇ ਸਹਿਯੋਗ ਦੇ ਨਾਲ ਸਾਰੇ ਨੌਜਵਾਨਾਂ ਨੇ ਸਾਰੀਆਂ ਪਾਰਟੀਆਂ ਉੱਪਰ ਉੱਠ ਕੇ ਸਾਰੇ ਨਗਰ ਵਾਸੀਆਂ ਸਾਂਝੇ ਤੌਰ ਤੇ ਜਿਹੜਾ ਆਹ ਉਪਰਾਲਾ ਕੀਤਾ, ਮਿੱਟੀ ਦੇ ਜਿਹੜੇ ਗੱਟੇ ਲਿਜਾਏ ਜਾ ਰਹੇ ਆ, ਕਿਉਂਕਿ ਉੱਥੇ ਜੋ ਲੋੜ ਸੀ ਉਹਦੇ ਮੁਤਾਬਕ ਉਹਨਾਂ ਨੇ ਇਹੀ ਮੰਗ ਰੱਖੀ ਸੀ। ਉਹਨਾਂ ਦੀ ਮੰਗ ਨੂੰ ਮੁੱਖ ਰੱਖ ਕੇ ਅਸੀਂ ਜਿਹੜਾ ਇਹ ਮਿੱਟੀ ਦੇ ਗੱਟੇ ਭਰ ਕੇ ਲਿਜਾ ਰਹੇ ਹਾਂ, ਤਾਂ ਕਿ ਜਿੱਥੇ ਉੱਥੇ ਬੰਨ੍ਹ ਦੀ ਲੋੜ ਹੈ ਬੰਨ੍ਹ ਲਿਜਾਇਆ ਜਾ ਸਕੇ। ਤੇ ਅਖੀਰ ਨੂੰ ਇਹੋ ਹੀ ਨਾਅਰਾ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਉਸ ਨਾਅਰੇ ਦੇ ਮੁਤਾਬਕ ਅਸੀਂ ਜਿਹੜੀ ਆਪਦੀ ਰਾਖੀ ਲੋਕ ਆ ਜਿਹੜੇ ਉਹ ਆਪ ਕਰ ਰਹੇ ਆ, ਸਰਕਾਰਾਂ ਤੋਂ ਸਾਡੀ ਕੋਈ ਝਾਕ ਨਹੀਂ ਗੀ।
ਨਾ ਪਹਿਲਾਂ ਸੀ, ਨਾ ਅੱਜ ਹੈ, ਨਾ ਆਉਣ ਵਾਲੇ ਸਮੇਂ ਦਾ। ਇਸ ਕਰਕੇ ਜਿਹੜਾ ਆਉਣ ਵਾਲਾ ਸਮਾਂ ਹੈ ਉਹ ਸਾਨੂੰ ਵੰਗਾਰ ਰਿਹਾ। ਉਹ ਸਮੇਂ ਦੇ ਹਾਣ ਦੇ ਹੋਣ ਵਾਸਤੇ ਲੋਕਾਂ ਨੂੰ ਆਪਦੀ ਏਕਤਾ ਕਰਕੇ ਆਪਦੇ ਪੱਧਰ ਤੇ ਯੋਗ ਕਰਨਾ ਚਾਹੀਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਨੂੰ ਇੱਥੋਂ ਕੁਝ ਸਿੱਖ ਕੇ ਜਾਣਾ ਚਾਹੀਦਾ ਹੈ ਵੀ ਅੱਜ ਸਰਕਾਰਾਂ ਨੇ ਕੀ ਕੀਤਾ ਹੈ। ਇਹ ਸਰਕਾਰਾਂ ਦੀ ਦੇਣ ਹੀ ਆ ਕਿ ਅੱਜ ਸਾਨੂੰ ਆਹ ਦਿਨ ਵੇਖਣੇ ਪੈ ਰਹੇ ਆ। ਇਸ ਕਰਕੇ ਇਹਨਾਂ ਦਿਨ ਇਹਨਾਂ ਦਿਨਾਂ ਤੋਂ ਛੁਟਕਾਰਾ ਪਾਉਣ ਵਾਸਤੇ ਲੋਕਾਂ ਨੂੰ ਜਥੇਬੰਦ ਹੋ ਕੇ ਕਿਸੇ ਵੀ ਜਥੇਬੰਦੀ ਨਾਲ ਮਜਬੂਰ ਮਜ਼ਦੂਰ, ਕਿਸਾਨ, ਮੁਲਾਜ਼ਮ ਆਪੋ ਆਪਣੀਆਂ ਜਥੇਬੰਦੀਆਂ ਬਣਾ ਕੇ ਉਹਦੇ ਇਕਜੁੱਟਤਾ ਕਰਕੇ, ਜਿਵੇਂ ਸਰਕਾਰਾਂ ਇਕੱਠੀਆਂ ਹੋ ਰਹੀਆਂ, ਇਸ ਕਰਕੇ ਸਾਨੂੰ ਏਕਤਾ ਦਾ ਸਬੂਤ ਦਿੰਦੇ ਹੋਏ ਅੱਜ ਸਾਨੂੰ ਫੇਰ ਵੱਡੇ ਪੱਧਰ ਤੇ ਜਿਹੜਾ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ। ਸਾਰਿਆਂ ਦਾ, ਜਿੰਨੀ ਸੰਗਤ ਨੇ ਸਾਡੇ ਸੇਵਾ ਕੀਤੀ ਹੈ, ਸਾਰੇ ਨਗਰ ਨਿਵਾਸੀਆਂ ਦਾ, ਸਾਰੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪ੍ਰਧਾਨ ਜੀ, ਕੀ ਲੱਗਦਾ ਜੀ ਉੱਥੋਂ ਦੇ ਕਿਸ ਤਰ੍ਹਾਂ ਦੇ ਹਾਲਾਤ ਹੈਗੇ ਆ, ਵੀ ਹੋਰ ਕਿੰਨੀ ਕੁ ਲੋੜ ਹੈਗੀ ਉੱਥੇ ਇਹ ਜਗ੍ਹਾ ਦੀ?
ਲੋੜ ਤਾਂ ਜੀ ਉੱਥੇ ਬਹੁਤ ਹੈਗੀ ਹੈ ਤੇ ਬਹੁਤ ਰਹਿਣੀ ਹੈ, ਸਦਾ ਹੀ ਲੋੜ ਰਹੂਗੀ, ਪਰ ਉੱਥੇ ਜੋ ਹਾਲਾਤ ਬਣੇ ਆ ਸਰਕਾਰਾਂ ਦੇ, ਸਰਕਾਰਾਂ ਤੋਂ ਸਾਨੂੰ ਕੋਈ ਆਸ ਨਹੀਂ ਗੀ। ਇਸ ਕਰਕੇ ਅਸੀਂ ਸਰਕਾਰਾਂ ਤੋਂ ਝਾਕ ਛੱਡਦੇ ਹੋਏ ਆਪਦੇ ਪੱਧਰ ਤੇ ਅਸੀਂ ਫੇਰ ਵੀ ਆਉਣ ਵਾਲੇ ਸਮੇਂ ਤੇ ਅਸੀਂ ਟਰੈਕਟਰ ਲੈ ਕੇ ਵੀ ਜਾਵਾਂਗੇ ਪਿੰਡ ਚੋਂ, ਡੀਜ਼ਲ ਪਾਵਾਂਗੇ ਆਪਦੇ ਪੱਧਰ ਤੇ, ਜੋ ਸਾਥੋਂ ਹੋਇਆ, ਜਿੰਨੀ ਅਸੀਂ ਉਸ ਇਲਾਕੇ ਦੀ ਸੇਵਾ ਹੋਈ ਅਸੀਂ ਕਰਦੇ ਰਵਾਂਗੇ। ਜਿੱਥੇ ਵੀ ਹੋਈ ਸੇਵਾ ਸਾਨੂੰ ਮੌਕਾ ਮਿਲਿਆ।
ਕੁਝ ਨੌਜਵਾਨ ਪੀੜ੍ਹੀ ਤੁਹਾਡੇ ਨਾਲ ਆ ਨਹੀਂ ਸਕੇਗੀ, ਰਹਿ ਗਏ ਆ, ਉਹਨਾਂ ਦੇ ਵੀ ਮਨ ਦੇ ਵਿੱਚ ਆਇਆ ਵੀ ਅਸੀਂ ਵੀ ਸੇਵਾ ਕਰਨ ਜਾਈਏ, ਕੀ ਮੈਸੇਜ ਦੇਵਾਂਗੇ?
ਨੌਜਵਾਨ ਹੈ ਜੀ, ਤਕਰੀਬਨ ਜਿੰਨੇ ਕੁ ਟਾਈਮ ਹੈ ਉਹ ਸਾਰੇ ਅਸੀਂ ਸਾਰੇ ਨਾਲ ਹੈ। ਜਿੰਨੇ ਨੌਜਵਾਨਾਂ ਟਰਾਲੀਆਂ ਦਿੱਤੀ ਦੇ ਹੈ, ਜਿਹੜੇ ਰਹਿ ਗਏ ਅਸੀਂ ਉਹਨਾਂ ਨੂੰ ਖੁੱਲ੍ਹੇ ਤੌਰ ਤੇ ਫਿਰ ਸੱਦਾ ਦਿੰਦੇ ਹਾਂ ਵੀ ਜਿਹੜੇ ਸੇਵਾ 'ਚ ਹਿੱਸਾ ਲੈਣਾ ਚਾਹੁੰਦੇ ਆ, ਸੇਵਾ ਹੀ ਹੈ। ਅਸੀਂ ਕਿਸੇ ਪਾਰਟੀ ਦਾ ਨਾਂ ਨਾ ਉੱਥੇ ਨਾ ਕੋਈ ਝੰਡਾ ਲਾਇਆ, ਨਾ ਕਿਸੇ ਪਾਰਟੀ ਲੈਵਲ ਤੇ ਹੈ ਤੇ ਨਾ ਹੀ ਕਿਸੇ ਜਥੇਬੰਦੀ ਵੱਲੋਂ ਹੈ। ਅਸੀਂ ਨਗਰ ਨਿਵਾਸੀਆਂ ਦੇ ਤੌਰ ਤੇ ਹੈ, ਪਿੰਡ ਢੀਮਾਂ ਵਾਲੀ ਵੱਲੋਂ ਤੇ ਪਿੰਡ ਵੱਲੋਂ ਹੀ ਅਸੀਂ ਜਿਹੜੀ ਸੇਵਾ ਕੀਤੀ ਹੈ, ਪਿੰਡ ਵੱਲੋਂ ਜਾਵਾਂਗੇ, ਅੱਗੇ ਤੋਂ ਵੀ ਪਿੰਡ ਵੱਲੋਂ ਜਾਵਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਜਿਹੜਾ ਅੱਗੇ ਪਿੰਡ ਵੱਲੋਂ ਜਾਵਾਂਗੇ।